ਹਾਂਜੀ, ਇਹ ਧੂੰਆਂ ਜੋ ਸ਼ੈਲਰ ਪਿੰਡ ਰਾਣਾ ਅਤੇ ਜ਼ਿਲ੍ਹਾ ਫਾਜ਼ਿਲਕਾ ਦਾ ਹੈ ਅਤੇ ਸ਼ੈਲਰ ਚੋਂ ਨਿਕਲਣ ਵਾਲਾ ਧੂੰਆਂ ਬਿਲਕੁਲ ਮਿੱਠਾ, ਤਾਜ਼ਾ ਅਤੇ ਵਾਤਾਵਰਨ ਦੇ ਅਨੁਕੂਲ ਹੈ, ਜੋ ਬਹੁਤ ਹੀ ਜ਼ਿਆਦਾ ਸ਼ੁੱਧ ਹੈ, ਹਵਾ ਨੂੰ ਬਿਲਕੁਲ ਸਾਫ਼ ਰੱਖਦਾ ਹੈ। ਦਿਸਣ 'ਚ ਇਹ ਕਾਲਾ ਧੂੰਆਂ ਅਤੇ ਦੂਜੇ ਪਾਸੇ ਜੋ ਕਿਸਾਨ ਧੂੰਆਂ ਲਗਾਉਂਦੇ ਨੇ, ਉਹ ਇਸ ਦੇ ਬਿਲਕੁਲ ਉਲਟ ਹੁੰਦਾ ਹੈ, ਬਿਲਕੁਲ ਜ਼ਹਿਰ ਹੁੰਦਾ ਹੈ ਅਤੇ ਉਹ ਸਰਕਾਰ ਅਤੇ ਪ੍ਰਸ਼ਾਸਨ ਨੂੰ ਦਿਸ ਜਾਂਦਾ ਹੈ। ਸਰਕਾਰ ਨੂੰ ਇਹ ਦਿਸਦਾ ਵੀ ਕਿਸਾਨ ਨੇ ਸਿਰਫ ਇੱਕ ਮਹੀਨਾ ਪਰਾਲੀਆਂ ਨੂੰ ਅੱਗ ਲਗਾਉਣੀ ਹੁੰਦੀ ਝੋਨੇ ਦੀਆਂ ਅਤੇ ਸ਼ੈਲਰਾਂ, ਫੈਕਟਰੀਆਂ ਤੋਂ ਆਮ ਨਿਕਲਣ ਵਾਲਾ ਧੂੰਆਂ ਲਗਭਗ 365 ਦਿਨਾਂ 'ਚੋਂ 300 ਦਿਨ ਦਾ ਪੱਕਾ ਧੂੰਆਂ ਕੱਢਦੀਆਂ ਨੇ। ਪਰ ਇਹ ਹੁੰਦਾ ਮਿੱਠਾ ਹੈ, ਕਿਉਂਕਿ ਇਹਨਾਂ ਨੇ ਸ਼ਾਇਦ ਟੈਕਸ ਭਰੇ ਹੁੰਦੇ ਹਨ, ਜੀਐਸਟੀਆਂ ਭਰੀਆਂ ਹੁੰਦੀਆਂ ਹਨ, ਇਸ ਲਈ ਇਹ ਮਿੱਠੇ ਹਨ ਅਤੇ ਦੂਜੇ ਪਾਸੇ ਕਿਸਾਨਾਂ ਦਾ ਧੂੰਆਂ ਬਿਲਕੁਲ ਜ਼ਹਿਰ ਹੁੰਦਾ ਹੈ। ਬਾਕੀ ਸਾਰੀ ਸੰਗਤ ਸਿਆਣੀ ਹੈ। ਧੰਨਵਾਦ ਜੀ।